ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਿਵੇਂ ਕਿ ਸਾਰਿਆਂ ਨੂੰ ਪਤਾ ਵੀ ਆਪਣਾ ਸਤਾਰਾਂ ਅਠਾਰਾਂ ਉੱਨੀ ਵੀਹ ਤਰੀਕ ਨੂੰ ਸੀਨੀਅਰ ਸਟੇਟ ਕਰਵਾ ਰਹੇ ਆ ਕੁੜੀਆਂ ਦੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਤੇ ਅੱਜ ਮੈਂ ਸ਼ਾਪ ਤੇ ਆਇਆ ਸੀਗਾ, ਮੈਡਲ ਬਣਾਉਣੇ ਸੀ ਆਪਾਂ, ਤੇ ਇਹਨਾਂ ਕੋਲ ਮੈਡਲ ਸੀ ਆ ਬਿਲਕੁਲ ਛੋਟੇ ਮੈਡਲ ਆ, ਇਹ ਥੋੜਾ ਜਿਹਾ ਉਹਨਾਂ ਵੱਡਾ ਮੈਡਲ ਆ, ਇਹ ਢਾਈ ਇੰਚ ਦਾ। ਮੈਨੂੰ ਇਹ ਵੀ ਐਕਚੁਅਲੀ ਪਸੰਦ ਨਹੀਂ ਆਇਆ, ਬਾਕੀ ਮੈਂ ਵੀਡੀਓ ਪਾਉਂਗਾ, ਤੁਸੀਂ ਦੱਸਿਓ ਕਿਵੇਂ ਆ ਮੈਡਲ। ਇਸ ਤੋਂ ਵੱਡਾ ਬਣਾ ਰਹੇ ਹਾਂ ਆਪਾਂ, ਤਿੰਨ ਸਾਢੇ ਇੰਚ ਦਾ, ਇਸ ਤੋਂ ਥੋੜਾ ਵੱਡਾ ਮੈਡਲ ਬਣੂਗਾ, ਥੋੜਾ ਵਧੀਆ ਲੱਗੇ, ਕਿਉਂਕਿ ਬੱਚਿਆਂ ਦਾ ਇੱਕ ਮੇਨ ਮੈਡਲ ਹੁੰਦਾ ਹਨਾ, ਇੱਕ ਮੈਡਲ ਬਹੁਤ ਵੱਡੀ ਚੀਜ਼ ਹੁੰਦੀ ਆ, ਤੇ ਮੈਡਲ ਥੋੜਾ ਜਿਹਾ ਬਣਾ ਰਹੇ ਆ ਵਧੀਆ ਹਨਾ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਚੰਗੀਆਂ ਕੁੜੀਆਂ ਇੱਥੇ ਖੇਡ ਰਹੀਆਂ, ਸਿਮਰਜੀਤ ਖੇਡ ਰਹੀ ਆ, ਓਲੰਪੀਅਨ ਖੇਲੀ ਹੋਈ ਆ, ਮਨਦੀਪ ਕੌਰ ਖੇਡ ਰਹੀ ਆ, ਵਰਲਡ ਚੈਂਪੀਅਨਸ਼ਿਪ ਜੂਨੀਅਰ 'ਚ ਗੋਲਡ ਆ, ਕੋਮਲ ਖੇਡ ਰਹੀ ਆ, ਕੋਮਲਪ੍ਰੀਤ ਖੇਡ ਰਹੀ ਆ, ਸੰਦੀਪ ਖੇਡ ਰਹੀ ਆ, ਹੋਰ ਵੀ ਬਹੁਤ ਕੁੜੀਆਂ ਹਨ ਜਿਹੜੀਆਂ ਤਗੜੀਆਂ ਤਗੜੀਆਂ ਇੱਥੇ ਖੇਡ ਰਹੀਆਂ ਹਨ। ਤੇ ਬਾਕੀ ਅਸੀਂ ਮੈਡਲ ਦੇ ਨਾਲ ਨਾਲ ਹੋਰ ਵੀ ਜਿਹੜੀਆਂ ਮੇਰੀਆਂ ਭੈਣਾਂ ਖੇਡਣਗੀਆਂ ਉਹਨਾਂ ਨੂੰ ਕੋਈ ਚੰਗੇ ਟਰੈਕ ਸੂਟ ਜਾਂ ਸ਼ੂ ਜਾਂ ਕੁਛ ਵੀ ਕੁਛ ਵੀ ਆ, ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਬੱਚਿਆਂ ਦਾ ਕਰਨ ਦਾ। ਤੇ ਬਾਕੀ ਸਾਰਿਆਂ ਨੂੰ ਪਤਾ ਵੀ ਆਪਣੇ ਪੰਜਾਬ ਦੇ ਬਹੁਤ ਤਗੜੇ ਤਗੜੇ ਟੌਪ ਬਾਕਸਰ ਰਹੇ ਆ, ਜਿਨ੍ਹਾਂ ਦਾ ਵਰਲਡ ਦੇ ਵਿੱਚ ਇੱਕ ਚੰਗਾ ਨਾਮ ਆ। ਜਿਵੇਂ ਤੁਸੀਂ ਲਾ ਲਓ ਗੁਰਮੀਤ ਭਾਜੀ ਆ, ਕਮਾਂਡਰ ਤੇ ਪ੍ਰੈਜ਼ੀਡੈਂਟ ਆ ਬਾਕਸਿੰਗ ਦੇ ਇਸ ਟਾਈਮ, ਚੰਗੀ ਪਹਿਚਾਣ ਆ, ਏਸ਼ੀਅਨ ਗੇਮਾਂ 'ਚ ਮੈਡਲਿਸਟ ਆ। ਮੈਨੂੰ ਬਹੁਤ ਮੇਰਾ ਮੇਰੇ ਨਾਲ ਬਹੁਤ ਪਿਆਰ ਉਹਨਾਂ ਦਾ, ਮੇਰੀ ਬਹੁਤ ਸਪੋਰਟ ਕਰਦੇ ਆ। ਉਹਨਾਂ ਦੇ ਨਾਲ Gurcharan Singh two time Olympian boxer ਆ, ਪੰਜਾਬ ਦੇ ਆ, ਤੇ ਉਹਨਾਂ ਦੀ ਵੀ ਇੱਕ ਚੰਗੀ ਪਹਿਚਾਣ ਆ। ਹਰਪਾਲ ਸਿੰਘ ਭਾਜੀ ਆ, ਐਸ ਐਸ ਪੀ ਵਿਜੀਲੈਂਸ ਆ, ਏਸ਼ੀਆ 'ਚ ਗੋਲਡ ਆ ਉਹਨਾਂ ਦਾ, ਤੇ ਉਹਨਾਂ ਦੀ ਵੀ ਇੱਕ ਚੰਗੀ ਪਹਿਚਾਣ ਰਹੀ ਆ। ਇਹ ਆਪਣੇ ਜਿਹੜੀ ਯੂਥ ਆ ਉਹਨਾਂ ਵਾਸਤੇ ਇਹ ਬਾਕਸਰ ਦਾ ਮਤਲਬ ਬਹੁਤ ਅਹਿਮ ਰੋਲ ਆ ਹਨਾ, ਤੇ ਇਹ ਚੰਗੀ ਪਹਿਚਾਣ ਰਹੀ ਆ। ਬਾਕੀ ਇਹ ਸਾਰੇ ਪਹੁੰਚ ਰਹੇ ਆ ਉੱਥੇ ਸਤਾਰਾਂ ਅਠਾਰਾਂ ਤਰੀਕ ਨੂੰ, ਅਠਾਰਾਂ ਉੱਨੀ ਵੀਹ ਤਰੀਕ ਨੂੰ ਹਨਾ। ਤੇ ਤੁਸੀਂ ਵੀ ਸਾਰੇ ਜਣੇ ਕਰੋ ਵੀਡੀਓ ਸ਼ੇਅਰ, ਦੱਸਿਓ ਵੀ ਆਹ ਮੈਡਲ ਸਹੀ ਆ ਜਾਂ ਇਸ ਤੋਂ ਵੱਡਾ ਮੈਡਲ ਬਣਾਈਏ ਹਨਾ। ਤੇ ਹੋਰ ਵੀ ਅਸੀਂ, ਤੁਸੀਂ ਵੀ ਜੋ ਵੀ ਆ ਨਾ ਮੇਰੇ ਭਰਾ ਉੱਥੇ ਪਹੁੰਚੋ, ਜੋ ਵੀ ਹੈ ਨਾ ਬੱਚਿਆਂ ਦੀ ਕੋਈ ਵੀ ਵੱਧ ਤੋਂ ਵੱਧ ਬੱਚਿਆਂ ਦੀ ਆਪਾਂ ਹੈਲਪ ਕਰੀਏ, ਸਪੋਰਟ ਕਰੀਏ, ਤਾਂ ਜੋ ਕਿ ਬੱਚਿਆਂ ਤੋਂ ਖੇਡਣ, ਇੱਕ ਬੱਚਿਆਂ ਨੂੰ ਚੰਗਾ ਹੌਸਲਾ ਮਿਲੇ, ਜੋ ਬੱਚਿਆਂ ਚੈਂਪੀਅਨ ਬਣਨ, ਨੈਸ਼ਨਲ 'ਚ ਮੈਡਲ ਮਾਰਨ, world championship, Asian, Asia, Olympian ਤੱਕ ਕੁਆਲੀਫਾਈ ਕਰਨ ਹਨਾ। ਤੇ ਇਹੀ ਹੁੰਦਾ ਮੇਨ। ਤੇ ਬਾਕੀ ਉਹ ਵਾਹਿਗੁਰੂ ਨਾਲ ਆ, ਚੜ੍ਹਦੀ ਕਲਾ ਦੇ ਵਿੱਚ ਆ। ਤੇ ਮੈਂ ਤੇ ਲਗਾਤਾਰ ਵੀਡੀਓ ਪਾਉਂਦਾ ਸੀ, ਜਦੋਂ ਦਾ ਮੈਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਕਹਿ ਕੇ ਵੀਡੀਓ ਪਾ ਰਿਹਾ, ਤੇ ਵਾਹਿਗੁਰੂ ਨੇ ਮੇਰਾ ਇੰਨਾ ਵਧੀਆ ਹੱਥ ਫੜਿਆ ਕਿ ਅੱਜ ਇੰਨੀ ਕੁ ਕਿਰਪਾ ਵਾਹਿਗੁਰੂ ਦੀ ਵੀ ਮਤਲਬ ਮੈਨੂੰ ਖੁਦ ਤੋਂ ਸਮਝ ਤੋਂ ਬਾਹਰ ਆ, ਮੈਂ ਬਹੁਤ ਕੁਝ ਵਾਹਿਗੁਰੂ ਮੇਰੇ ਨਾਲ ਕਰ ਰਿਹਾ। ਇਹ ਜਿਹੜੀ ਸਟੇਟ ਹੋ ਰਹੀ ਹੈ ਇਹ ਵੀ ਉਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਹੋ ਰਹੀ ਹੈ। ਇਸ ਤੋਂ ਪਹਿਲਾਂ ਵੀ ਆਪਾਂ ਸਟੇਟ ਕਰਵਾ ਚੁੱਕੇ ਹਾਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਟੇਟਾਂ ਹੋਣਗੀਆਂ, ਇੰਡੀਆ ਲੈਵਲ ਦੇ ਟੂਰਨਾਮੈਂਟ ਹੋਣਗੇ ਪੰਜਾਬ ਦੇ ਵਿੱਚ। ਤੇ ਕਿਉਂਕਿ ਬਹੁਤ ਚੰਗੇ ਚੰਗੇ ਦਾ ਸਪੋਰਟ ਆ ਮੈਨੂੰ, ਗੁਰਮੀਤ ਭਾਜੀ ਹੋ ਗਏ, ਗੁਰਚਰਨ ਸਿੰਘ ਹੋ ਗਏ, ਹਰਪਾਲ ਭਾਜੀ ਹੋ ਗਏ, ਬਹੁਤ ਸਾਥ ਆ ਇਹਨਾਂ ਦਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਦੱਸਿਓ ਇਹ ਮੈਡਲ ਬਾਰੇ ਸਾਰੇ ਜਣੇ ਕਿਵੇਂ ਆ। ਤੇ ਬਾਕੀ ਮੈਂ ਵੱਡੇ ਮੈਡਲ ਦੀ ਵੀਡੀਓ ਪਾਉਂਗਾ ਬਹੁਤ ਜਲਦ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।